ਨਰਕਗਾਮੀ ਹੋਵਾਂਗੇ।
ਰਾਮ ਨਾਮ ਛਾਡ ਅੰਮ੍ਰਿਤ ਕਾਹੇ ਬਿਖ ਖਾਈ।
ਤੇ ਬਚਨ ਕਰਨਾ ਕਰਦੇ ਨੇ, ਭਾਈ ਦਿਨ ਭਰ ਝੂਠ ਬੋਲਦੇ ਹੋ, ਝੂਠ ਖਾਂਦੇ ਹੋ, ਪਾਪ ਕਰਮਾਂ ਨੂੰ ਕਰਦੇ ਹੋ, ਮੋਹ ਵਿੱਚ ਲੱਗੇ ਰਹਿੰਦੇ ਹੋ। ਇਸ ਪ੍ਰਕਾਰ ਮਾਇਆ ਦਾ ਮੋਹ ਇਤਿਆਦਿਕ ਜਿਹੜਾ ਝੂਠ ਬੋਲਣਾ, ਝੂਠ ਖਾਣੀ, ਤੰਬਾਕੂ ਖਾਣ ਵਾਲੇ, ਸ਼ਰਾਬ ਪੀਣ ਵਾਲੇ, ਸਿਗਰਟਾਂ ਪੀਣ ਵਾਲੇ ਬਚਨ ਕਰਨਾ ਕਰਦੇ ਨੇ, RAM ਜੀ ਦੇ ਨਾਮ ਦੀ ਬੰਦਗੀ ਨੂੰ ਛੱਡ ਕਰਕੇ, ਅੰਮ੍ਰਿਤ ਨਾਮ ਨੂੰ ਛੱਡ ਕੇ ਕਾਹੇ ਬਿਖ ਖਾਈ, ਕਿਉਂ ਜ਼ਹਿਰ ਨੂੰ ਖਾਣਾ ਕਰਦੇ ਹੋ? ਧਰਮ ਵਿਜੈ ਮੁਕਤ ਸ਼ਾਸਤਰ ਦੇ ਵਿੱਚ ਕਲਗੀਧਰ ਸਾਹਿਬ ਜੀ ਨੇ ਲਿਖਿਆ, ਜਿਹੜੇ ਇੱਥੇ ਸ਼ਰਾਬ ਪੀਂਦੇ ਨੇ ਨਾ, ਦਰਗਾਹ ਦੇ ਵਿੱਚ ਉਹਨਾਂ ਨੂੰ ਕੁੱਤਿਆਂ ਦਾ ਪਿਸ਼ਾਬ ਪੀਣ ਵਾਸਤੇ ਦਿੱਤਾ ਜਾਂਦਾ ਹੈ। ਤੇ ਜਿਹੜੇ ਇੱਥੇ ਤੰਬਾਕੂ ਖਾਂਦੇ ਨੇ, ਦਰਗਾਹ ਦੇ ਵਿੱਚ ਉਹਨਾਂ ਨੂੰ ਕੁੱਤਿਆਂ ਦਾ ਵਿਸ਼ਟਾ ਖਾਣ ਵਾਸਤੇ ਦਿੱਤਾ ਜਾਂਦਾ ਹੈ। ਆਪ ਜੀ ਬਚਨ ਕਰਨਾ ਕਰਦੇ ਨੇ, ਭਾਈ ਅੰਮ੍ਰਿਤ ਨਾਮ ਨੂੰ ਛੱਡ ਕਰਕੇ ਕਾਹਦੇ ਕਿਸ ਵਾਸਤੇ ਇਹ ਬਿਖ, ਇਹ ਜ਼ਹਿਰ, ਸ਼ਰਾਬ, ਤੰਬਾਕੂ ਇਤਿਆਦਿਕ ਨੂੰ ਖਾਣਾ ਕਰਦੇ ਹੋ? ਝੂਠ ਤੇ ਝੂਠ ਰੂਪੀ ਜ਼ਹਿਰ ਨੂੰ ਕਿਉਂ ਖਾਣਾ ਕਰਦੇ ਹੋ?